ਇਹ ਕੌਮ, ਇਹ ਲੋਕ ਜਿਹੜੇ ਨਬੀ ਦੇ ਸੰਦੇਸ਼ ਨਾਲ ਨਿਕਲੇ ਆ, ਇਹਨਾਂ ਨੂੰ ਸੰਦੇਸ਼ ਦੀ ਹੀ ਗੱਲ ਕਰਨੀ ਚਾਹੀਦੀ ਸੀ। ਹਾਲੇਲੂਇਆ।
ਹਾਲੇਲੂਇਆ।
ਪਰ ਇਹਨੂੰ ਲੈ ਕੇ ਮੇਰੇ ਭੈਣ ਤੇ ਭਰਾਵੋ, ਵੱਖ-ਵੱਖ ਲੋਕਾਂ ਦੇ ਝਗੜੇ ਹਨ ਔਰ ਕੋਈ ਕੋਈ ਗੱਲ ਕਰ ਰਿਹਾ, ਕੋਈ ਕੋਈ ਗੱਲ ਕਰ ਰਿਹਾ, ਕੋਈ ਕੋਈ ਗੱਲ ਕਰ ਰਿਹਾ। ਪਰ ਪ੍ਰਭੂ ਦਾ ਧੰਨਵਾਦ ਹੋਵੇ ਔਰ ਪ੍ਰਭੂ ਨੇ ਆਖਿਆ ਮੂਸਾ ਨੂੰ, ਟਾਂਗਾ ਲੈ ਤੇ ਲੋਕਾਂ ਨੂੰ ਇਕੱਠਿਆਂ ਕਰ। ਅੱਜ ਵੀ ਮੇਰੇ ਭੈਣ ਤੇ ਭਰਾਵੋ, ਕੁਝ ਸੇਵਕ ਐਸੇ ਖੜੇ ਆ ਔਰ ਜਿਨ੍ਹਾਂ ਦੇ ਕੋਲ ਇਹ ਸੰਦੇਸ਼ ਦਾ ਢਾਂਗਾ ਆ। ਆਮੀਨ ਕਹਿ ਸਕਦੇ ਹੋ? ਇਹ ਢਾਂਗਾ ਮਸੀਹ ਹੈ। ਆਮੀਨ ਕਹਿ ਸਕਦੇ ਹੋ? ਔਰ ਐਸੇ ਭਾਈ ਲੋਕ ਖੜੇ ਆ ਜਿਨ੍ਹਾਂ ਕੋਲੇ ਢਾਂਗਾ ਆ, ਇਹ ਢਾਂਗੇ ਨਾਲ ਲੋਕਾਂ ਨੂੰ ਇਕੱਠੇ ਕਰ ਰਹੇ ਆ। ਔਰ ਜਦ ਲੋਕ ਇਕੱਠੇ ਹੋ ਜਾਣਗੇ ਔਰ ਉਹ ਫਿਰ ਉਹਨਾਂ ਨੂੰ ਕਹਿਣਗੇ, ਇਹ ਮਸੀਹ ਜਿਹੜਾ ਯਿਸੂ।